ਵੀਰੇ, ਇਸ ਚੈਨਲ ਨੂੰ ਸਬਸਕ੍ਰਾਈਬਰ ਕਰ ਲਓ, ਬਾਈ ਜੀ ਬਲਬੇੜਾ। ਕਿਰਪਾਵਾਨ ਕਿਰਪਾ ਕਿਰਪਾ ਕਰਕੇ ਬਾਈ ਜੀ, ਧੰਨਵਾਦ ਸਰ। ਮੇਰਾ ਚੈਨਲ ਬੇਸ਼ੱਕ ਨਾ ਕਰੋ, ਜਿਹੜਾ ਜੋ ਲਾ ਰੱਖਿਆ ਸਟਿੱਕਰ ਇਸਕਾ ਜ਼ਰੂਰ ਚੈਨਲ ਸਬਸਕ੍ਰਾਈਬਰ ਕਰੋ ਵੀਰੇ। ਬਾਈ ਜੀ, ਬਾਈ ਜੀ ਬਲਬੇੜਾ, ਇਸ ਚੈਨਲ ਨੂੰ ਸਬਸਕ੍ਰਾਈਬਰ ਕਰੋ ਵੀਰੇ, ਕਿਰਪਾ ਕਰਕੇ ਕਰ ਲਓ ਵੀਰੇ। ਇਸ ਨੂੰ ਮਦਦ ਦੀ ਲੋੜ ਹੈ, ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬਰ ਕਰੋ। ਇਸ ਚੈਨਲ ਨੂੰ ਸਬਸਕ੍ਰਾਈਬਰ ਕਰੋ ਵੀਰੇ, ਬਾਈ ਜੀ ਬਲਬੇੜਾ। ਲਾਈਕ ਤੇ ਕਮੈਂਟ ਜ਼ਰੂਰ ਕਰੋ।
ਵੀਰੇ, ਇਸ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰੋ। ਬਾਈ ਜੀ ਬਲਬੇੜਾ YouTube channel ਵੀਰੇ, ਇਸ ਨੂੰ ਜ਼ਰੂਰ ਜ਼ਰੂਰ ਤੇ ਜ਼ਰੂਰ ਸਬਸਕ੍ਰਾਈਬਰ ਕਰੋ। ਨਵਾਂ ਚੈਨਲ ਬਣਾਇਆ ਬਾਈ ਨੇ, ਪਹਿਲਾ ਚੈਨਲ ਦਾ ਜਿਹੜਾ ਖਰਾਬ ਹੋ ਗਿਆ, ਸਮਝ ਨਹੀਂ ਆਈ ਹੈਗੀ ਚੈਨਲ ਕੀ ਇਸ ਨੂੰ। ਮੇਰੇ ਜੇ ਸਬਸਕ੍ਰਾਈਬਰ ਜ਼ਰੂਰ ਕਰ ਲਓ ਚੈਨਲ, ਜੋ ਥਾਰੀ ਮਦਦ ਕੀ ਲੋੜ ਆ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ ਵੀਰੇ। ਬਾਈ ਜੀ ਬਲਬੇੜਾ, ਲਾਈਕ ਤੇ ਕਮੈਂਟ ਜ਼ਰੂਰ ਕਰੋ ਵੀਰੇ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ, ਚਾਹੇ ਹੋਰ ਚੈਨਲ ਨਾ ਸਬਸਕ੍ਰਾਈਬਰ ਕਰੋ, ਉਹ ਚੈਨਲ ਜ਼ਰੂਰ ਕਰ ਲਓ। ਮੇਰੇ ਵਾਲਾ ਨਾ ਕਰੋ ਚਾਹੇ, ਜਿਹੜਾ ਮੈਂ ਪਾਇਆ ਹੋਇਆ ਜੋ ਸਟਿੱਕਰ ਵਾਲਾ। ਵੀਰੇ, ਇਸ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ, ਬਾਈ ਜੀ ਬਲਬੇੜਾ। ਧੰਨਵਾਦ ਆ ਵੀਰੇ ਜਿਹੜਾ ਕਰਾਂਗਾ ਇਸका ਸਬਸਕ੍ਰਾਈਬਰ, ਕਿਰਪਾ ਕਰਕੇ। इसका बहुत बड़ा चैनल था, ख़राब हो गया, ਸਤਵੰਜਾ ਹਜ਼ਾਰ ਫੋਲੋਅਰ थे इसके। ਇਹ ਵੀ ਜੋ ਦੁਬਾਰਾ ਰਿਪੀਟ ਕਰ ਰਿਹਾ, ਇਸ ਚੈਨਲ ਨੂੰ ਦੁਬਾਰਾ ਬਣਾਇਆ। ਕਿਰਪਾ ਕਰਕੇ ਵੀਰੇ ਇਸ ਨੂੰ ਸਾਰੇ ਜਣੇ ਸਬਸਕ੍ਰਾਈਬਰ ਕਰੋ ਵੀਰੇ, ਬਾਈ ਜੀ ਬਲਬੇੜਾ। आपको सब ਨੂੰ हाथ जोड़ के बेनती है भी इस चैनल को सब्सक्राइबर करो, जरूर करो भाई जी। और कुछ नहीं चाहते हैं कि सिर्फ इस चैनल को सब्सक्राइबर, लाइक, कमेंट करो। जो नया चैनल है बाई जी बलबेड़ा। ਵੀਰੇ, ਜ਼ਰੂਰ ਸਬਸਕ੍ਰਾਈਬਰ ਕਰੋ ਇਸ ਨੂੰ, ਇਸ ਚੈਨਲ ਨੂੰ। ਕਿਰਪਾ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਨੂੰ ਮੋਨੋਟਾਈਜ਼ਰ ਕਰਾਉਣਾ ਜਲਦੀ ਤੋਂ ਜਲਦੀ। ਇਸਕਾ ਸਬਸਕ੍ਰਾਈਬਰ ਕਰੋ। ਇਸਕੇ ਬਹੁਤ ਬੜਾ ਚੈਨਲ ਥਾ, ਹੌਲੇ ਹੌਲੇ ਚੈਨਲ ਬਣਾਇਆ ਥਾ ਇਸਨੇ। ਛਪੰਜਾ ਹਜ਼ਾਰ ਸਬਸਕ੍ਰਾਈਬਰ ਤੇ ਇਸਕੇ, ਇੱਕ ਮਿਲੀਅਨ। ਪਤਾ ਨਹੀਂ ਡੈਡ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਉਸਨੂੰ, ਮੁੜਕਾ ਚੱਲਿਆ ਨਹੀਂ ਹੈਗਾ। ਬਾਈ ਜੀ ਜ਼ਰੂਰ ਬਣਾਓ ਬਾਈ ਜੀ, ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ, ਹੋਰ ਚਾਹੇ ਨਾ ਵੀ ਕਰੋ।
ਜਿੰਨੇ ਬੰਦੇ ਦੇਖ ਰਹੇ ਜੇ ਆਪਾਂ ਸਾਰੇ ਬੰਦੇ ਕਰ ਵੀ ਲੈਂਗੇ ਨਾ, ਤਾਂ ਆਪਣਾ ਕੁਝ ਨਹੀਂ ਜਾਂਦਾ ਹੈਗਾ। ਆਪਣਾ ਕਿਹੜਾ ਕੋਈ ਇਸਮੇਂ ਪੈਸਾ ਲੱਗ ਰਿਹਾ। ਸਬਸਕ੍ਰਾਈਬਰ ਔਰ ਲਾਈਕ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਆਪਣਾ ਸਬਸਕ੍ਰਾਈਬਰ ਕਰਨ ਕੇ ਕਿਹੜਾ ਕੋਈ ਪੈਸਾ ਲੱਗੇਗਾ ਜਾਂ ਕੋਈ ਗਲਤ ਚੀਜ਼ ਹੈ। ਸਪੋਰਟਸਮੈਨ ਦਾ ਚੈਨਲ था इसका, ਬਹੁਤ ਵਧੀਆ था, ਬੰਦ ਹੋ ਗਿਆ। ਬਾਈ ਜੀ, इसका ਚੈਨਲ ਸਬਸਕ੍ਰਾਈਬਰ ਜ਼ਰੂਰ ਕਰੋ, ਬਾਈ ਜੀ ਬਲਬੇੜਾ। ਵੀਰੇ, ਸਬਸਕ੍ਰਾਈਬਰ ਜ਼ਰੂਰ ਕਰ ਲਓ ਇਸ ਚੈਨਲ ਨੂੰ, ਜਿੰਨੇ ਜਣੇ ਵੀ ਦੇਖ ਰਹੇ ਆ। ਸੱਠ ਬੰਦੇ ਦੇਖ ਰਹੇ ਆ ਵੀਰੇ, ਜੇ ਆਪਾਂ ਸੱਠ ਬੰਦੇ ਵੀ ਦੇਖ ਕੇ ਇਸ ਨੂੰ ਸਬਸਕ੍ਰਾਈਬਰ ਕਰ ਦਾਂਗੇ ਤਾਂ ਬਹੁਤ ਵਧੀਆ ਗੱਲ ਹੋਊਗੀ। ਇਸ ਵਾਸਤੇ ਨਾਲੇ ਇਸ ਬਾਈ ਦਾ ਚੈਨਲ ਚੱਲ ਜਾਏਗਾ। ਆਪਾਂ ਨੇ ਦੋ ਚਾਰ ਦਿਨਾਂ ਮੈਂ ਚਲਾ ਦੇਣਾ ਇਸ ਬਾਈ ਦਾ, ਮੋਨੋਟਾਈਜ਼ਰ ਕਰਾ ਦੇਣਾ। ਆਪਾਂ ਸਾਰੇ ਭਾਈ ਰਲ ਕਾ ਜੋ ਚੈਨਲ ਜ਼ਰੂਰ ਸਬਸਕ੍ਰਾਈਬਰ ਕਰੋ। ਬਾਈ ਜੀ, ਜ਼ਰੂਰ ਸਬਸਕ੍ਰਾਈਬਰ ਕਰੋ ਇਸ ਚੈਨਲ ਨੂੰ। ਇਸ ਟਾਈਮ ਛੱਬੀ ਜਣੇ ਦੇਖ ਰਹੇ ਆ ਬਾਈ ਜੀ, ਸਬਸਕ੍ਰਾਈਬਰ ਕਰੋ, ਸਬਸਕ੍ਰਾਈਬਰ ਕਰੋ ਵੀਰੇ ਇਸ ਚੈਨਲ ਨੂੰ, ਬਾਈ ਜੀ ਬਲਬੇੜਾ। ਬਾਈ ਛਿਆਲੀ ਜਣੇ ਦੇਖ ਰਹੇ ਆ। ਬਾਈ ਜੀ, ਸਾਰੇ ਜਣੇ ਸਬਸਕ੍ਰਾਈਬਰ ਕਰੋ ਇਸ ਨੂੰ, ਬਾਈ ਜੀ ਬਲਬੇੜਾ। ਹੱਥ ਬੰਨ ਕੇ ਹੀ ਬੇਨਤੀ ਹੈ ਬਾਈ ਜੀ, ਇਸ ਨੂੰ ਜਰੂਰ ਸਬਸਕ੍ਰਾਈਬਰ ਕਰੋ ਚੈਨਲ ਨੂੰ। ਸਿਰਫ ਅੱਜ ਇਸੇ ਕਰਕੇ ਚੈਨਲ ਲਾਇਆ, ਬਾਈ ਦਾ ਚੈਨਲ ਚਲਾਣਾ ਅੱਜ। ਇੱਕ ਸੌ ਵੀਹ ਸਬਸਕ੍ਰਾਈਬਰ ਹੋ ਗਏ ਇਸਕੇ ਬਾਈ ਕੇ, ਅੱਜ ਕਰ ਦੇਣੇ ਆ, ਅੱਜ ਯਾਰ ਕੱਲ ਦੋ ਚਾਰ ਦਿਨਾਂ ਮਾ। ਆਪਾਂ ਹੋਰ ਬਾਈਆਂ ਨੂੰ ਵੀ ਕਹਾਂਗੇ ਮਦਦ ਕਰੋ, ਥਮੇ ਵੀ ਆਪਾਂ ਨੇ ਕਿਹੜਾ ਪੈਸੇ ਲੱਗਣੇ ਇਸ ਮਾ। ਬਾਈ ਜੀ, ਆਪਾਂ ਜੇ ਇੱਕ ਦੂਸਰੇ ਦੀ ਮਦਦ ਕਰਾਂਗੇ ਨਾ ਤਾਂ ਹੀ ਚਲਾਗਾ ਜੋ ਕੰਮ, ਉਹ ਨਹੀਂ ਚੱਲਦਾ। ਬਾਈ ਜੀ, ਛਿਆਸੀ ਜਣੇ ਦੇਖ ਰਹੇ ਆ ਬਾਈ ਜੀ, ਕਿਰਪਾ ਕਰਕੇ ਮੈਨੂੰ ਚਾਹੇ ਨਾ ਕਰੋ, ਜਿਹੜਾ ਗੈਲ ਦੇਖ ਰਿਹਾ, ਜਿਹੜਾ ਉੱਪਰ ਸਟਿੱਕਰ ਲੱਗ ਰਿਹਾ ਨਾ, ਉਸ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ, ਬਾਈ ਜੀ ਬਲਬੇੜਾ। ਛਿਆਸੀ ਜਣੇ ਦੇਖ ਰਹੇ ਆ ਵੀਰੇ, ਜ਼ਰੂਰ ਕਰੋ ਇਸ ਨੂੰ।
ਚੌਂਤੀ ਜਣੇ ਦੇਖ ਰਹੇ ਵੀਰੇ, ਇਸ ਨੂੰ ਸਬਸਕ੍ਰਾਈਬਰ ਕਰ ਲਓ ਜਰੂਰ। ਆਪਾਂ ਨੂੰ ਤਾਂ ਮਦਦ ਕਰਨੀ ਆ, ਆਪਾਂ ਨੇ ਕੀ ਕਰਨਾ ਹੈ? ਆਪਾਂ ਮਦਦ ਆਪਣੀ ਮਦਦ ਗੱਲ ਕਿਸੇ ਦਾ ਚੈਨਲ ਚੱਲ ਜੇ ਤਾਂ ਵਧੀਆ ਗੱਲ ਆ, ਪਰ ਇਸ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰੋ। ਬਾਈ ਜੀ ਬਲਬੇੜਾ, ਸੱਠ ਜਣੇ ਦੇਖ ਰਹੇ ਹੋ ਬਾਈ ਜੀ ਆਪਾਂ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ ਬਾਈ ਜੀ। ਆਪਾਂ ਕਿਰਪਾ ਕਰਕੇ ਇਸਕਾ ਚੈਨਲ ਚਲਾ ਦਈਏ ਬਾਈ ਜੀ। ਬਾਈ ਜੀ ਸੱਤਰ ਜਣੇ ਹੋ ਗਏ ਆਪਾਂ ਦੇਖਣ ਵਾਲੇ। ਬਾਈ ਜੀ ਬਲਬੇੜਾ ਸਬਸਕ੍ਰਾਈਬਰ ਕਰੋ ਜ਼ਰੂਰ ਵੀਰੇ। ਆਪਾਂ ਜੇ ਕਿਸੇ ਦੀ ਮਦਦ ਕਰਾਂਗੇ, ਮਾਲਕ ਆਪਣੀ ਮਦਦ ਜ਼ਰੂਰ ਕਰਾਂਗਾ। ਹਾਂ, ਜ਼ਰੂਰ ਕਰਾਂਗਾ ਬਿਲਕੁਲ। ਮੇਰਾ ਚੈਨਲ ਚਾਹੇ ਨਾ ਵੀ ਕਰੋ, ਪਰ ਜਿਹੜਾ ਜੋ ਚੈਨਲ ਹੈ ਇਸ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ ਵੀਰੇ। ਬਾਈ ਜੀ ਬਲਬੇੜਾ ਜ਼ਰੂਰ ਸਬਸਕ੍ਰਾਈਬਰ ਕਰੋ। ਛੱਤੀ ਜਣੇ ਦੇਖ ਰਹੇ ਵੀਰੇ, ਇਸ ਨੂੰ ਜ਼ਰੂਰ ਦੇਖੋ, ਜ਼ਰੂਰ ਕਰੋ। ਛੱਤੀ ਜਣੇ ਦੇਖ ਰਹੇ ਹੋ। ਜੇ ਆਪਾਂ ਇੱਕ ਜਣੇ ਛੱਤੀ ਜਣੇ ਕੀ ਗੈਰ ਕੀ ਗੱਲ ਕਰ ਦਾਂਗੇ ਤਾਂ ਛੱਤੀ ਜਣੇ ਸਬਸਕ੍ਰਾਈਬਰ ਹੋ ਜਾਣਗੇ। ਬਾਈ ਜੀ ਬਲਬੇੜਾ ਲਿਖਿਆ ਹੋਇਆ ਉੱਪਰ। ਬਾਈ ਜੀ ਪਚਵੰਜਾ ਜਣੇ ਲੱਗੇ ਦੇਖਣ, ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬਰ ਕਰੋ। ਕਿਸੇ ਗਰੀਬ ਦਾ ਚੈਨਲ ਚੱਲ ਜਾਵੇ ਤਾਂ ਵਧੀਆ ਗੱਲ ਆ। ਆਪਾਂ ਜੇ ਪਚਵੰਜਾ ਜਣੇ ਵੀ ਕਰਾਂਗੇ ਤਾਂ ਵੀ ਪਚਵੰਜਾ ਸਬਸਕ੍ਰਾਈਬਰ ਹੋ ਜਾਣਗੇ। ਲਾਈਕ ਤੇ ਕਮੈਂਟ ਜ਼ਰੂਰ ਕਰੋ ਉਸ ਨੂੰ। ਉਸਕਾ ਚੈਨਲ ਬਹੁਤ ਬੜਾ ਦਾ ਵਿਚਾਰੇ ਦਾ ਖਰਾਬ ਹੋ ਗਿਆ, ਮੁੜਕਾ ਚੱਲਿਆ ਨਹੀਂ ਹੈਗਾ, ਉਸ ਨੂੰ ਮਹੀਨਾ ਹੋ ਗਿਆ, ਪਤਾ ਨਹੀਂ ਕੀ ਪ੍ਰੋਬਲਮ ਆ। ਜ਼ਰੂਰ ਕਰੋ ਵੀਰੇ ਸਬਸਕ੍ਰਾਈਬਰ ਜ਼ਰੂਰ ਕਰੋ। ਵੀਹ ਜਣੇ ਆ ਤਾਂ ਵੀਹ ਜਣੇ ਕਰੋ, ਦਸ ਜਣੇ ਆ ਤਾਂ ਦਸ ਜਣੇ ਆ, ਦੋ ਜਣੇ ਆ ਤਾਂ ਦੋ ਜਣੇ ਜ਼ਰੂਰ ਸਬਸਕ੍ਰਾਈਬਰ ਕਰੋ। ਆਪਾਂ ਨੇ ਕੀ ਕਰਨਾ, ਆਪਾਂ ਨੇ ਤਾਂ ਇੱਕ ਬੈਲ ਦੱਬਣੀ ਆ, YouTube 'ਤੇ ਜਾਣਾ, ਸਬਸਕ੍ਰਾਈਬਰ ਹੀ ਕਰਨਾ ਆਪਾਂ ਨੇ। ਲਾਈਕ ਕਮੈਂਟ ਜ਼ਰੂਰ ਕਰੋ ਵੀਰੇ। ਵੀਰੇ ਚੌਂਤੀ ਜਣੇ ਦੇਖ ਰਹੇ ਆ ਬਾਈ ਜੀ, ਹੱਥ ਬੰਨ੍ਹ ਕੇ ਹੀ ਬੇਨਤੀ ਆ ਜੋ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰੋ। ਬਾਈ ਜੀ ਬਲਬੇੜਾ ਉੱਪਰ ਲਿਖਿਆ ਹੋਇਆ ਸਟਿੱਕਰ ਕੇ। ਧੰਨਵਾਦ ਸਾਰਾ, ਜ਼ਰੂਰ ਕਰਨ ਵਾਲਾ ਹੈਗਾ। ਬਾਈ ਜੀ ਸੈਂਤੀ ਜਣੇ ਦੇਖ ਰਹੇ ਆ, ਜਿੱਥੇ ਜਿੱਥੇ ਦੇ ਵੀ ਦੇਖ ਰਹੇ ਆ ਵੀਰੇ, ਉਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬਰ ਕਰੋ। ਬਾਈ ਜੀ ਮੇਰਾ ਚਾਹੇ ਨਾ ਵੀ ਚੈਨਲ ਸਬਸਕ੍ਰਾਈਬਰ ਕਰੋ, ਪਰ ਬਾਈ ਜੀ ਬਲਬੇੜਾ ਜ਼ਰੂਰ ਕਰ ਲਿਓ। ਵੀਰੇ ਚਾਲੀ ਜਣੇ ਦੇਖ ਰਹੇ ਆਪਾਂ, ਇਕਤਾਲੀ ਜਣੇ। ਯਾਰ ਇੱਕ ਛੋਟਾ ਜਿਹਾ ਕੰਮ ਆ ਆਪਾਂ ਨੇ ਜੋ ਚੈਨਲ ਸਬਸਕ੍ਰਾਈਬਰ ਕਰਾਉਣਾ। ਬਾਈ ਜੀ ਬਲਬੇੜਾ ਮਦਦ ਕਰੋ। ਆਪਾਂ ਨੇ ਕਿਹੜਾ ਆਪਾਂ ਨੇ ਕਿਹੜਾ ਪੈਸੇ ਦੇਣੇ ਆ, ਆਪਾਂ ਨੇ ਤਾਂ ਬੈਲ ਦੱਬ ਦੇਣੀ ਆ, ਸਬਸਕ੍ਰਾਈਬਰ ਕਰ ਦੇਣਾ। ਬਾਕੀ ਜ਼ਰੂਰ ਕਰੋ ਵੀਰੇ ਮਦਦ ਜੋ।
ਮੇਰਾ ਚੈਨਲ ਚਾਹੇ ਨਾ ਵੀ ਕਰੋ, ਪਰ ਜੋ ਜ਼ਰੂਰ ਕਰ ਦਿਓ। ਅੱਜ ਸਾਰਾ ਦਿਨ ਜੋ ਹੀ ਕੰਮ ਚਲਾਗਾ ਬਾਈ, ਜੋ ਚੈਨਲ ਚਲਾਣਾ ਹੈ ਕਿਸੇ ਹਿਸਾਬ ਨਾਲ ਚਲਾਣਾ। ਬਾਈ ਨੂੰ ਦੋ ਮਹੀਨੇ ਹੋ ਗਏ ਇਸ ਨੂੰ, ਇਸਕਾ ਚੈਨਲ ਖਰਾਬ ਹੋ ਗਿਆ। ਬਹੁਤ ਵਧੀਆ ਸਬਸਕ੍ਰਾਈਬਰ ਤੇ ਦੁਬਾਰਾ ਚੱਲੇ ਹੀ ਨਹੀਂ ਹੈਗਾ। ਯੂਟਿਊਬ ਨੇ ਪਤਾ ਨਹੀਂ ਕਿਸ ਚੀਜ਼ ਵਾਸਤੇ ਸਟ੍ਰਾਈਕ ਪਾ ਦਿਆ, ਮੁੜਕਾ ਚੱਲਿਆ ਨਹੀਂ, ਅੱਗੇ ਤੇ ਅੱਗੇ ਸਟ੍ਰਾਈਕਾਂ ਪੈ ਰਹੀਆਂ। ਵੀਰੇ ਇਕੱਤੀ ਜਣੇ ਦੇਖ ਰਹੇ ਆ, ਜੇ ਆਪਾਂ ਇਕੱਤੀ ਜਣੇ ਵੀ ਲਾਈਕ ਤਾਂ ਇਕੱਤੀ ਜਣੇ ਵੱਧ ਜਾਂਗੇ, ਉਸਕੇ ਇਕੱਤੀ ਸਬਸਕ੍ਰਾਈਬਰ ਹੋ ਜਾਣਗੇ। ਬਾਈ ਜੀ ਕਿਰਪਾ, ਹੱਥ ਬੰਨ੍ਹ ਕਾ ਬੇਨਤੀ ਆ ਜ਼ਰੂਰ। ਵੀਰੇ ਪੱਚੀ ਜਣੇ ਹੋ ਗਏ, ਸਬਸਕ੍ਰਾਈਬਰ ਕਰੋ ਵੀਰੇ ਜ਼ਰੂਰ। ਜਿੰਨੇ ਜਣੇ ਆ ਵੀਰੇ ਆਪਾਂ ਸਬਸਕ੍ਰਾਈਬਰ ਕਰ ਸਕਾਂ। ਆਪਾਂ ਨੇ ਕੀ ਕਰਨਾ, ਆਪਾਂ ਨੇ ਸਬਸਕ੍ਰਾਈਬਰ ਹੀ ਕਰਨਾ। ਸਬਸਕ੍ਰਾਈਬਰ ਕਰਕਾ ਕਮੈਂਟ ਤੇ ਲਾਈਕ ਲਿਖ ਦਿਓ ਵੀ ਹਮੇਂ ਉਰੇ ਉਰੇ ਕਰਿਆ। ਮਦਦ ਕਰਨ ਵਾਲਾ ਤਾਂ ਸਭ ਤੋਂ ਬੜਾ। ਆਪਾਂ ਨੇ ਕਿਹੜਾ ਪੈਸੇ ਕੀ ਮਦਦ ਕਰਨੀ ਆ, ਪੈਸਾ ਕੀ ਥੋੜੀ ਮਦਦ, ਆਪਾਂ ਨੇ ਸਬਸਕ੍ਰਾਈਬਰ ਕਰਨਾ ਹੈ। ਆਪਣਾ ਯੂਟਿਊਬ ਚੈਨਲ ਹੈ, ਯੂਟਿਊਬ ਤੇ ਸਾਰੇ ਜਣੇ ਕਰ ਦਾਂਗੇ ਤਾਂ ਇੱਕ ਇੱਕ ਲਾਈਕ, ਇੱਕ ਇੱਕ ਕਮੈਂਟ, ਕੁਛ ਫਰਕ ਨਹੀਂ ਪੈਂਦਾ। ਸਭ ਕਾ ਆਪਣੇ ਦੋਸਤਾਂ ਨੂੰ ਵੀ ਕਹੋ ਸਬਸਕ੍ਰਾਈਬਰ ਤੇ ਲਾਈਕ ਸ਼ੇਅਰ ਕਰ ਦਿਓ ਵੀ ਅੱਜ ਜੋ ਦੇਖਾਂਗੇ ਵੀ ਕਿੰਨੇ ਦਿਨਾਂ ਮਾ ਆਪਾਂ ਬੜੇ ਬੜੇ ਹਸਤੀਆਂ ਨੂੰ ਕਰ ਲਈਏ ਸਬਸਕ੍ਰਾਈਬਰ। ਆਪਾਂ ਇੱਕ ਛੋਟਾ ਜਿਹਾ ਚੈਨਲ ਨਹੀਂ ਬੰਦੇ ਕਾ ਚਲਵਾ ਸਕਦੇ। ਜ਼ਰੂਰ ਕਰੋ ਵੀਰੇ, ਸਬਸਕ੍ਰਾਈਬਰ ਕਰੋ ਜ਼ਰੂਰ। ਇੱਕੀ ਜਣੇ ਦੇਖ ਰਹੇ ਆ ਤਾਂ ਇੱਕੀ ਜਣੇ ਹੀ ਕਰੋ, ਚਾਲੀ ਜਣੇ ਦੇਖ ਰਹੇ ਆ ਤਾਂ ਚਾਲੀ ਜਣੇ ਕਰੋ। ਵੀਰੇ ਮੇਰਾ ਚੈਨਲ ਚਾਹੇ ਨਾ ਵੀ ਕਰੋ, ਜਿਹੜਾ ਉੱਪਰ ਲਿਖਿਆ ਹੋਇਆ ਬਾਈ ਜੀ ਚੈਨਲ ਸਬਸਕ੍ਰਾਈਬਰ ਕਰੋ, ਬਲਬੇੜਾ, ਬਾਈ ਜੀ ਬਲਬੇੜਾ, ਬਹੁਤ ਵਧੀਆ ਸਪੋਰਟਸਮੈਨ ਆ ਵੀਰੇ ਜੀ। ਕਰੋ ਸਬਸਕ੍ਰਾਈਬਰ ਚੈਨਲ, ਕਰੋ ਵੀਰੇ ਸਬਸਕ੍ਰਾਈਬਰ। ਵੀਰੇ ਗਿਆਰਾਂ ਜਣੇ ਦੇਖ ਰਹੇ ਤਾਂ ਗਿਆਰਾਂ ਜਣੇ ਹੀ ਕਰੋ ਵੀਰੇ, ਸਬਸਕ੍ਰਾਈਬਰ ਕਰੋ ਜ਼ਰੂਰ। ਵੀਰੇ ਆਪਾਂ ਅਠਾਰਾਂ ਜਣੇ ਹੋ ਗਏ। ਜਿਹੜਾ ਸਟਿੱਕਰ ਹੈ ਇਸਕੇ ਉੱਪਰ ਬਾਈ ਜੀ ਬਲਬੇੜਾ ਲਿਖਿਆ ਹੋਇਆ ਵੀਰੇ, ਇਸ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਆਪਾਂ ਅੱਜ ਕੱਲ੍ਹ ਮੈਂ ਜੋ ਸਬਸਕ੍ਰਾਈਬਰ ਕਰੇ ਦੇਣਾ, ਚਲਾ ਦੇਣਾ ਵੀਰੇ। ਵੀਰੇ ਗਿਆਰਾਂ ਜਣੇ ਹੋਰ ਜੁੜ ਗਏ, ਸਬਸਕ੍ਰਾਈਬਰ ਕਰੋ ਵੀਰੇ, ਚੈਨਲ ਜ਼ਰੂਰ ਸਬਸਕ੍ਰਾਈਬਰ ਕਰੋ। ਪੰਜ ਦਸ ਮਿੰਟ ਲਾਵਾਂਗੇ, ਫਿਰ ਆਪਾਂ ਰਾਤ ਨੂੰ ਲਾਵਾਂਗੇ ਅੱਜ। ਵੀਰੇ ਇਸ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਓ ਯਾਰ, ਬਾਈ ਜੀ ਬਲਬੇੜਾ।
ਸਪੋਰਟਸਮੈਨ ਚੱਲਣਾ ਬੰਦੇ ਦਾ, ਬਹੁਤ ਵਧੀਆ ਬੰਦਾ। ਬਾਈ ਜੀ ਪੰਦਰਾਂ ਜਣੇ ਆ ਆਪਾਂ ਤਾਂ ਮੇਰਾ ਖਿਆਲ ਮੈਂ ਇਵੇਂ ਕਰ ਦਾਂਗੇ ਸਬਸਕ੍ਰਾਈਬਰ ਇਸਕੇ ਸਾਰੇ ਪੂਰੇ। ਸਾਰੇ ਇੱਕ ਜੋ ਸੇਵਾ ਕਰਨੀ ਆਪਾਂ ਨੇ, ਕੀ ਕਰਨਾ, ਸੇਵਾ ਕਰਨ ਵਾਸਤੇ ਕੁਝ ਨਹੀਂ ਹੈਗਾ, ਸੇਵਾ ਜ਼ਰੂਰ ਕਰੋ, ਸਬਸਕ੍ਰਾਈਬਰ ਕਰੋ ਵੀਰੇ ਇਸ ਨੂੰ ਸਾਰੇ। ਬਾਈ ਜੀ ਬਲਬੇੜਾ, ਹਿਰਖਾ ਨਾ ਕਰੋ, ਸਬਸਕ੍ਰਾਈਬਰ ਕਰੋ। ਚੌਦਾਂ ਜਣੇ ਦੇਖ ਰਹੇ ਆ ਵੀਰੇ। ਨੈਗੇਟਿਵ ਸੋਚਣ ਕੀ ਲੋੜ ਨਹੀਂ, ਪੋਜ਼ਿਟਿਵ ਸੋਚੋ। ਕਿਸੇ ਦਾ ਚੰਗਾ ਮਾੜਾ ਨਾ ਸੋਚੋ, ਵੈਸ ਚੰਗਾ ਸੋਚੋ, ਮਾੜਾ ਕਿਸੇ ਦਾ ਸੋਚੋ ਹੀ ਨਾ। ਜੇ ਆਪਾਂ ਕਿਸੇ ਦਾ ਚੰਗਾ ਸੋਚਾਂਗੇ ਤਾਂ ਹੀ ਆਪਣਾ ਚੰਗਾ ਹੋਏਗਾ। ਬਾਈ ਨੇ ਹੈਲਪ ਮੰਗੀ, ਆਪਾਂ ਨੇ ਹੈਲਪ ਕਰ ਦੇਣੀ ਆ। ਪੰਜ ਚਾਰ ਮਿੰਟ ਹੋਰ ਆ ਵੀਰੇ, ਇਸ ਨੂੰ ਸਬਸਕ੍ਰਾਈਬਰ ਕਰ ਲਓ, ਆਪਾਂ ਫੇਰ ਚਲਾਵਾਂਗੇ। ਤਾਂ ਹੀ ਚਲਾਉਣ ਦਾ ਫਾਇਦਾ ਜੇ ਆਪਾਂ ਲਾਈਵ ਕਰਾਂਗੇ। ਤੇਰਾਂ ਜਣੇ ਆ ਵੀਰੇ, ਤੇਰਾਂ ਵੱਜ ਜਾਣਗੇ ਤਾਂ ਤੇਰਾਂ ਬਹੁਤ ਹੋ ਜਾਣਗੇ, ਦਸ ਕਰਕਾ ਦਸ ਹੋ ਜਾਣਗੇ, ਪੰਜ ਕਰਕਾ ਪੰਜ ਹੋ ਜਾਣਗੇ। ਸਬਸਕ੍ਰਾਈਬਰ ਕਰੋ ਵੀਰੇ ਸਾਰੇ ਜਣੇ, ਬਾਈ ਜੀ ਬਲਬੇੜਾ ਸਬਸਕ੍ਰਾਈਬਰ ਕਰੋ ਜਰੂਰ ਬਾਈ। ਇਸ ਟਾਈਮ ਬਾਰਾਂ ਜਣੇ ਦੇਖ ਰਹੇ ਆ, ਜਰੂਰ। ਪਹਿਲਾਂ ਚਾਲੀ ਜਣੇ ਦੇਖ ਰਹੇ ਤੇ ਸਬਸਕ੍ਰਾਈਬਰ ਕਰੋ ਵੀਰੇ। ਬਾਈ ਜੀ ਬਲਬੇੜਾ ਸਬਸਕ੍ਰਾਈਬਰ ਕਰੋ ਬਾਈ ਜੀ। ਬਸ ਆਪਾਂ ਪੰਜ ਚਾਰ ਮਿੰਟ ਮਾ ਬੰਦ ਕਰ ਦੇਣਾ। ਬਾਈ ਜੀ ਪੰਦਰਾਂ ਜਣੇ ਦੇਖ ਰਹੇ ਆਪਾਂ, ਸਬਸਕ੍ਰਾਈਬਰ ਕਰੋ ਵੀਰੇ। ਕਿਸੇ ਬੰਦਾ ਦੀ ਮਦਦ ਕਰਦੇ ਆਪਾਂ ਸਬਸਕ੍ਰਾਈਬਰ ਕਰਕੇ ਆਪਣਾ ਕੀ ਕੁਛ ਕਰ ਸਕੇਗਾ। ਹਾਂਜੀ ਬਾਈ ਜੀ ਜ਼ਰੂਰ ਕਰੋ ਸਬਸਕ੍ਰਾਈਬਰ। ਮੇਰਾ ਚੈਨਲ ਚਾਹੇ ਨਾ ਵੀ ਕਰੋ, ਜੋ ਬਾਈ ਦਾ ਸਬਸਕ੍ਰਾਈਬਰ ਜ਼ਰੂਰ ਕਰ ਦਿਓ। ਬਾਈ ਜੀ ਚੈਨਲ ਸਬਸਕ੍ਰਾਈਬਰ ਕਰੋ ਜ਼ਰੂਰ ਬਾਈ ਜੀ। ਵੀਰੇ ਗਿਆਰਾਂ ਜਣੇ ਦੇਖ ਰਹੇ ਆ, ਗਿਆਰਾਂ ਦੇ ਗਿਆਰਾਂ ਹੋ ਜਾਣਗੇ ਆਪਾਂ, ਗਿਆਰਾਂ ਦਾ ਬਾਈ ਹੋਵਾਂ। ਸਬਸਕ੍ਰਾਈਬਰ ਕਰ ਦਿਓ ਬਾਈ ਜੀ ਦਾ ਚੈਨਲ, ਬਾਈ ਜੀ ਬਲਬੇੜਾ। ਬਾਈ ਜੀ ਬਲਬੇੜਾ ਨੂੰ ਸਬਸਕ੍ਰਾਈਬਰ ਕਰੋ ਵੀਰੇ, ਸਬਸਕ੍ਰਾਈਬਰ ਤੇ ਲਾਈਕ ਕਮੈਂਟ ਕਰੋ ਵੀਰੇ, ਜਰੂਰ ਕਰੋ, ਸਬਸਕ੍ਰਾਈਬਰ ਕਰੋ। ਜਿਹੜੇ ਨਵੇਂ ਜੁੜੇ ਆ ਉਹ ਵੀ ਬਾਈ ਸਬਸਕ੍ਰਾਈਬਰ ਕਰੋ ਇਸ ਨੂੰ। ਧੰਨਵਾਦ ਸਰ।
ਬਾਈ ਜੀ ਸਬਸਕ੍ਰਾਈਬਰ ਕਰੋ ਜਰੂਰ। ਜਿੰਨੇ ਬਣੇ ਜੁੜ ਗਏ ਬਾਈ ਜੀ, ਸਾਰੇ ਸਬਸਕ੍ਰਾਈਬਰ ਕਰੋ ਇਸ ਚੈਨਲ ਨੂੰ, ਬਾਈ ਜੀ ਬਲਬੇੜਾ। ਹਾਂਜੀ ਹਾਂ, ਜਰੂਰ ਕਰੋ ਬਾਈ ਜੀ। ਅਠਾਰਾਂ ਜਣੇ ਆ, ਜੇ ਆਪਾਂ ਅਠਾਰਾਂ ਜਣਿਆਂ ਨੇ ਕਰਦੇ ਆ ਸਬਸਕ੍ਰਾਈਬਰ, ਆਪਾਂ ਕਿਹੜਾ ਕਿਹੜਾ ਉਹਨੇ ਕਰਨਾ ਆਪਾਂ ਨੇ ਬਾਈ। ਲਾਈਕ ਤੇ ਕਮੈਂਟ ਕਰੋ ਉਸ ਨੂੰ ਸਬਸਕ੍ਰਾਈਬਰ। ਬਾਈ ਜੀ ਬਲਬੇੜਾ, ਬਾਈ ਜੀ ਸਬਸਕ੍ਰਾਈਬਰ ਕਰੋ, ਬਾਈ ਜੀ ਬਲਬੇੜਾ। ਬੱਤੀ ਜਣੇ ਦੇਖ ਰਹੇ ਆ ਵੀਰੇ, ਕਰੋ ਸਬਸਕ੍ਰਾਈਬਰ ਇਸ ਨੂੰ ਚੈਨਲ ਨੂੰ, ਬਾਈ ਜੀ ਬਲਬੇੜਾ। ਕਰੋ ਵੀਰੇ ਸਬਸਕ੍ਰਾਈਬਰ ਜ਼ਰੂਰ ਕਰੋ। ਸ਼ੁਕਰੀਆ ਸਾਰਾ, ਧੰਨਵਾਦ ਸਾਰਾ। ਫੇਰ ਕਰਾਂਗੇ ਆਪਾਂ।